ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇੱਥੇ ਮੈਂ ਧੋ ਰਹੀ ਸੀ ਜੀ ਕੱਪੜੇ। ਇਹ ਕੱਲ੍ਹ ਦਾ ਵਲੌਗ ਆ ਜੀ ਆਪਣਾ। ਕੱਲ੍ਹ ਆਪਣਾ ਵਲੌਗ ਨਹੀਂ ਆਇਆ ਸੀ ਤੇ ਕੱਲ੍ਹ ਦਾ ਵਲੌਗ ਆਪਾਂ ਅੱਜ ਪਾ ਰਹੇ ਹਾਂ ਜੀ। ਕੱਪੜੇ ਕਾਫੀ ਹੋ ਗਏ ਸੀ ਅੱਜ ਆਪਣੇ, ਮਸ਼ੀਨ ਦੇ ਵਿੱਚ ਦੀ ਕੱਢ ਲਏ ਨੇ ਇਹ, ਤੇ ਇਹਨਾਂ ਦਾ ਪਾਣੀ ਕੱਢ ਕੇ ਫਿਰ ਆਪਾਂ ਮਸ਼ੀਨ 'ਚ ਸੁਕਾ ਕੇ ਸੁੱਕਣੇ ਪਾਵਾਂਗੇ। ਕੱਪੜੇ ਅੱਜ ਕਾਫੀ ਹੋਏ ਪਏ ਸੀਗੇ ਤੇ ਇੱਕ ਦੋ ਦਿਨਾਂ ਦੀ ਹੁਣ ਬੱਦਲਵਾਈ ਜਿਹੀ ਹੋਣ ਲੱਗ ਗਈ ਦੁਬਾਰੇ, ਮੀਂਹ ਪੈਣ ਦੀ ਦੱਸਿਆ ਹੋਇਆ ਜੀ ਮੀਂਹ ਪੈਣਾ। ਤੇ ਅੱਜ ਬਲੌਗ ਪਾ ਰਹੇ ਹਾਂ, ਇਹ ਹੈਗਾ ਕੱਲ੍ਹ ਦਾ ਆਪਣਾ। ਅੱਜ ਮੀਂਹ ਪਿਆ ਜੀ ਆਪਣੇ, ਜ਼ਿਆਦਾ ਤਾਂ ਨਹੀਂ ਪਿਆ, ਥੋੜ੍ਹਾ ਹੀ ਪਿਆ ਜੀ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਪਿਆ ਜੀ। ਹੁਣ ਤਾਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਜੀ ਵੀ ਹੁਣ ਤਾਂ ਮੀਂਹ ਨਾ ਪਵੇ, ਫਸਲਾਂ ਪੱਕੀਆਂ ਨੇ, ਨੁਕਸਾਨ ਹੋ ਰਿਹਾ ਫਸਲਾਂ ਦਾ। ਸਾਰੇ ਮਿਹਨਤ ਕਰਦੇ ਆ ਜੀ, ਛੇ ਮਹੀਨਿਆਂ ਦੀ ਫਸਲ ਆਪਣੀ ਆਸ ਆਈ ਇਹੀ ਹੁੰਦੀ ਆ ਆਪਣੀ ਤਾਂ। ਵਾਹਿਗੁਰੂ ਜੀ ਸੁੱਖ ਸਾਂਦ ਸਾਰਿਆਂ ਦੇ ਘਰੇ ਦਾਣੇ ਲੈ ਕੇ ਆਵੇ ਜੀ। ਇਹਦੇ ਤੋਂ ਹੀ ਆਈ ਚਲਾਈ ਚੱਲਣੀ ਹੁੰਦੀ ਹੈ ਜੀ ਸਾਰਿਆਂ ਦੀ, ਕਿਸਾਨ ਭਰਾ ਨੇ ਜਿਹੜੇ ਆਪਣੇ। ਵਾਹਿਗੁਰੂ ਜੀ ਸੁੱਖ ਰੱਖੇ, ਹੁਣ ਤਾਂ ਮੀਂਹ ਕਿਤੇ ਨਾ ਪਵੇ ਜੀ, ਵਾਢੀ ਚੰਗੀ ਤਰ੍ਹਾਂ ਹੋ ਜੇ ਤੇ ਦਾਣੇ ਘਰ ਆ ਜਾਣ। ਪਹਿਲਾਂ ਹੀ ਬਹੁਤ ਮੀਂਹ ਪੈ ਗਏ ਜੀ ਐਤਕੀ ਤਾਂ, ਪਹਿਲਾਂ ਉੱਧਰ ਬਹੁਤ ਨੁਕਸਾਨ ਹੋਏ ਨੇ ਤੇ ਆਪਣੇ ਵੱਲ ਵੀ ਮੀਂਹਾਂ ਕਰਕੇ ਫਸਲ ਨੂੰ ਤੇਲਾ ਪਿਆ ਹੋਇਆ ਜੀ ਤੇ ਹਲਦੀ ਰੋਗ ਪਿਆ ਹੋਇਆ, ਉਹਨਾਂ ਨਾਲ ਵੀ ਬਹੁਤ ਨੁਕਸਾਨ ਹੋਇਆ ਪਹਿਲਾਂ ਫਸਲਾਂ ਦਾ। ਤੇ ਫਿਰ ਉਨੀ ਸਪਰੇਹਾਂ ਕਰਨੀਆਂ ਪੈਂਦੀਆਂ ਨੇ ਜਿੰਨੀਆਂ ਬਿਮਾਰੀਆਂ ਲੱਗਦੀਆਂ ਨੇ। ਲਓ ਜੀ, ਇੱਥੇ ਧੋ ਲਏ ਨੇ ਕੱਪੜੇ। ਤੇ ਜਿਹੜੇ ਕੱਪੜਿਆਂ 'ਤੇ ਕੋਈ ਸਾਬਣ ਲਾਉਣ ਵਾਲਾ ਹੁੰਦਾ, ਸਾਬਣ ਲਾ ਦਿੰਦੀ ਹੁੰਦੀ ਹਾਂ ਜੀ। ਇਹ ਰੁਮਾਲਾਂ ਸੀਗੀਆਂ, ਰੁਮਾਲਾਂ 'ਤੇ ਵੀ ਸਾਬਣ ਲਾ ਦਿੰਦੀ ਹੁੰਦੀ ਹਾਂ। ਅੱਜ ਦੋ ਦਿਨਾਂ ਦੇ ਕੱਪੜੇ ਸੀਗੇ ਜੀ ਇਕੱਠੇ, ਤਾਂ ਕਰਕੇ ਜ਼ਿਆਦਾ ਹੋ ਗਏ ਜੀ। ਜੇ ਰੋਜ਼ ਦੇ ਰੋਜ਼ ਧੋ ਦਿੰਦੇ ਫਿਰ ਨਹੀਂ ਇੰਨੇ ਹੁੰਦੇ, ਫਿਰ ਤਾਂ ਥੋੜ੍ਹੇ ਹੋ ਜਾਂਦੇ ਨੇ। ਅੱਜ ਤਾਂ ਟੱਬ ਭਰ ਗਿਆ ਸੀ ਕੱਪੜਿਆਂ ਦਾ। ਹੁਣ ਇਹਨਾਂ ਨੂੰ ਮਸ਼ੀਨ ਦੇ ਵਿੱਚ ਸੁਕਾ ਕੇ ਫਿਰ ਸੁੱਕਣੇ ਪਾਉਂਗੀ ਜੀ, ਜਲਦੀ ਸੁੱਕ ਜਾਣਗੇ। ਇਹ ਦੁਪਹਿਰ ਤੋਂ ਬਾਅਦ ਦਾ ਟਾਈਮ ਹੈ, ਇੱਥੇ ਚਾਰ ਕੁ ਵਜੇ ਦੇ ਪੌਣੇ ਚਾਰ ਦਾ ਟਾਈਮ ਹੈ। ਸੁੱਕ ਜਾਣਗੇ ਜੀ, ਹਵਾ ਚੱਲਦੀ ਹੈ ਵਧੀਆ, ਹਵਾ ਨਾਲ ਸੁੱਕ ਜਾਂਦੇ ਨੇ।
ਤੇ ਤੈਹਾਂ ਲਾਉਣ ਵਾਲੇ ਵੀ ਦੋ ਦਿਨਾਂ ਦੇ ਇਕੱਠੇ ਹੋਏ ਪਏ ਨੇ ਕੱਪੜੇ। ਇੱਕ ਮਤਲਬ ਪਹਿਲਾਂ ਪਏ ਨੇ, ਇੱਕ ਇਹ ਹੋ ਜਾਣਗੇ ਜੀ, ਇਕੱਠੇ ਹੀ ਤੈਹਾਂ ਲਾ ਲਾਂਗੇ। ਕਈ ਵਾਰੀ ਐਂ ਹੁੰਦਾ ਜੀ, ਜੇ ਕੋਈ ਹੋਰ ਕੰਮ ਕਰਨ ਲੱਗ ਜਾਂਦੇ ਐਕਸਟਰਾ ਤਾਂ ਫਿਰ ਰਹਿ ਜਾਂਦੇ ਨੇ। ਜੇ ਨਾਲ ਦੀ ਨਾਲ ਤਹਿ ਲਾ ਕੇ ਰੱਖ ਦਈਏ, ਤਾਰ ਤੋਂ ਲਾਹ ਕੇ, ਫਿਰ ਲੱਗ ਜਾਂਦੀ ਹੈ। ਜੇ ਰੱਖ ਦਿੰਦੇ ਹਾਂ ਜੀ, ਕਈ ਵਾਰੀ ਹੋਰ ਕੰਮ ਕਰਨ ਲੱਗ ਜਾਂਦੇ ਹਾਂ, ਫਿਰ ਬਸ ਘੋਲ ਹੋ ਜਾਂਦੀ ਹੈ ਜੀ ਕਈ ਵਾਰੀ ਤਾਂ। ਜਾਂ ਸਵੇਰੇ ਫਿਰ ਜਦੋਂ ਝਾੜੂ ਪੋਚਾ ਕਰਨ ਲੱਗਦੇ ਹਾਂ, ਉਦੋਂ ਤੈਹਾਂ ਲੱਗ ਜਾਂਦੀਆਂ ਨੇ ਜੀ, ਚੱਕੇ ਜਾਂਦੇ ਨੇ ਪਹਿਲਾਂ। ਪਹਿਲਾਂ ਚੱਕ ਧਰ ਕਰਕੇ ਸਾਰੇ, ਫਿਰ ਝਾੜੂ ਪੋਚਾ ਕਰਨ ਲੱਗਦੇ ਹਾਂ। ਇਹਨਾਂ ਨੂੰ ਕੱਢ ਕੇ ਪਾਣੀ ਦੀ, ਸਾਫ਼ ਪਾਣੀ 'ਚ ਮਸ਼ੀਨ ਦੇ ਵਿੱਚ ਦੀ ਆਪਾਂ ਸੁਕਾ ਲੈਂਦੇ ਹਾਂ। ਮਸ਼ੀਨ ਅਜੇ ਵੀ ਆਪਣੀ ਚੱਲ ਰਹੀ ਸੀ, ਥੋੜ੍ਹੇ ਜਿਹੇ ਕੱਪੜੇ ਨੇ ਹੁਣ ਉਹਦੇ ਵਿੱਚ। ਅਤੇ ਇੱਧਰ ਧਰੀ ਹੋਈ ਸੀ ਜੀ ਦਾਲ, ਮੂੰਗੀ ਛੋਲਿਆਂ ਦੀ ਮਿਕਸ ਦਾਲ ਧਰੀ ਹੋਈ ਸੀ ਚੁੱਲ੍ਹੇ ਦੇ ਨਾਲ ਦੀ ਨਾਲ ਆਪਾਂ ਅੱਗ ਮਚਾ ਦਿੰਦੇ ਹਾਂ ਜੀ ਹੋਰ। ਬਹੁਤ ਵਧੀਆ ਘੁਲੀ ਸੀਗੀ ਬਣੀ ਸੀ ਦਾਲ। ਚੁੱਲ੍ਹੇ 'ਤੇ ਤਾਂ ਬਹੁਤ ਸਵਾਦ ਬਣਦੀ ਹੈ ਜੀ ਦਾਲ ਪਾਣੀ ਖੁੱਲ੍ਹੇ ਭਾਂਡੇ ਦੇ ਵਿੱਚ। ਨਾਲ ਹੁੰਦੇ ਹੋਰ ਪਾਣੀ ਵੀ ਪੈ ਜਾਂਦਾ ਜੀ ਖੁੱਲ੍ਹੇ ਭਾਂਡੇ 'ਚ ਰਿੱਝਣ ਕਰਕੇ। ਜਦੋਂ ਇਹ ਪਾਣੀ ਸੁੱਕ ਜਾਂਦਾ, ਘੱਟ ਜਾਂਦਾ, ਵਿੱਚ ਹੋਰ ਪਾ ਦਿੰਦੇ ਗਰਮ ਕਰਕੇ ਪਾਣੀ। ਇਹਦੇ ਕਰਕੇ ਫਿਰ ਬਹੁਤ ਵਧੀਆ ਬਣਦੀ ਹੈ ਜੀ ਚੁੱਲ੍ਹੇ 'ਤੇ ਜਾਂ ਹਾਰੇ 'ਚ ਧਰ ਲੈਣੀ ਹੁੰਦੀ ਜੀ, ਪਰ ਅੱਜ ਮੈਂ ਚੁੱਲ੍ਹੇ 'ਤੇ ਹੀ ਧਰ ਲਈ ਸੀ। ਇਹ ਅੱਧੇ ਕੱਪੜੇ ਪਾ ਦਿੱਤੇ ਨੇ ਜੀ ਸੁੱਕਣੇ, ਇਹ ਰਹਿ ਗਏ ਨੇ, ਇਹ ਵੀ ਪਾ ਦਿੰਦੇ ਆਪਾਂ। ਹਵਾ ਤਾਂ ਚੱਲ ਰਹੀ ਹੈ ਜੀ, ਪਰ ਥੋੜ੍ਹੀ ਚੱਲ ਰਹੀ ਹੈ। ਇੱਥੇ ਆਪਣੇ ਇੱਧਰ ਦੁਪਹਿਰ ਤੋਂ ਬਾਅਦ ਫਿਰ ਸੌਂ ਆ ਜਾਂਦੀ ਜੀ, ਡੀਕ ਲੱਗੀ ਹੋਈ ਹੈ ਬਾਹਰ, ਇਹਦੀ ਸੌਂ ਆ ਜਾਂਦੀ ਹੈ। ਸਵੇਰੇ ਧੁੱਪ ਹੁੰਦੀ ਹੈ ਜ਼ਿਆਦਾ। ਸਵੇਰੇ ਹੋਰ ਕੰਮ ਕਰਦੇ ਹੁੰਦੇ ਹਾਂ ਜੀ ਅਤੇ ਮੱਝਾਂ ਵੱਲ ਜਾਣਾ ਹੁੰਦਾ, ਲੇਟ ਹੋ ਜਾਂਦੇ ਹਾਂ। ਫਿਰ ਧੁੱਪੇ ਧੋਣ ਨੂੰ ਜੀਅ ਨਹੀਂ ਕਰਦਾ ਹਜੇ ਗਰਮੀ ਕਰਕੇ, ਤਾਂ ਕਰਕੇ ਫਿਰ ਦੁਪਹਿਰੇ ਦੁਪਹਿਰ ਦੀ ਚਾਹ ਪੀਣ ਤੋਂ ਬਾਅਦ ਫਿਰ ਮਸ਼ੀਨ ਚਲਾ ਲੈਂਦੇ ਹੁੰਦੇ ਹਾਂ ਜੀ। ਇੱਥੇ ਪਾ ਦਿੰਦੇ ਹਾਂ। ਧੁੱਪ ਵਿੱਚ ਜ਼ਿਆਦਾ ਕੱਪੜੇ ਪਾਉਣੇ ਫਿਰ ਰੰਗ ਵੀ ਫਿੱਟ ਜਾਂਦੇ ਨੇ ਜੀ, ਗਰਮੀ ਵਾਲੇ ਤਾਂ ਵੈਸੇ ਹੀ ਫਿੱਟ ਜਾਂਦੇ ਨੇ, ਗਰਮੀ ਖਾ ਜਾਂਦੀ ਹੈ ਕੱਪੜੇ ਨੂੰ। ਅਤੇ ਜੇ ਧੁੱਪੇ ਪਾਉਂਦੇ ਫਿਰ ਹੋਰ ਫਿੱਟ ਜਾਂਦੇ ਨੇ। ਚੜ੍ਹਦੀ ਧੁੱਪ ਆਉਂਦੀ ਹੈ ਆਪਣੇ, ਜ਼ਿਆਦਾ ਹੁੰਦੀ ਹੈ ਜੀ, ਐ ਨਹੀਂ ਹੁੰਦਾ ਵੀ ਥੋੜ੍ਹੀ ਹੈ, ਚੱਲ ਥੋੜ੍ਹਾ ਟਾਈਮ ਆਈ ਹੈ ਫਿਰ ਵੀ ਕੋਈ ਗੱਲ ਨਹੀਂ ਹੁੰਦੀ। ਫਿਰ ਦੁਪਹਿਰ ਤੱਕ ਰਹਿੰਦੀ ਹੈ। ਦੁਪਹਿਰੇ ਬਾਅਦ ਜਦੋਂ ਇੱਧਰੋਂ ਡੀਕ ਦੀ ਸਹੁੰ ਮੁੜਦੀ ਹੈ, ਫਿਰ ਸਹੁੰ ਆਉਂਦੀ ਹੈ ਜੀ ਇੱਧਰ ਨੂੰ। ਪਾ ਦਿੰਦੇ ਹਾਂ ਜੀ ਸੁੱਕਣੇ ਆਪਾਂ। ਟੀ ਸ਼ਰਟਾਂ ਪੁੱਠੀਆਂ ਕਰਕੇ ਪਾਈਆਂ ਨੇ ਜੀ, ਅਤੇ ਲੋਅਰਾਂ ਤਾਂ ਆਪਾਂ ਹੀ ਪਾ ਦਿੱਤੀਆਂ ਨੇ। ਹੁਣ ਧੁੱਪ ਨਹੀਂ ਹੈਗੀ ਤਾਂ ਕਰਕੇ ਸਿੱਧੀ ਪਾ ਦਿੱਤੀਆਂ ਨੇ ਜੀ ਲੋਅਰਾਂ ਤਾਂ। ਸ਼ਾਮ ਨੂੰ ਉਤਾਰ ਲਾਂਗੇ। ਹੁਣ ਰਾਤ ਨੂੰ ਤਰੇਲ ਬਹੁਤ ਜ਼ਿਆਦਾ ਪੈਂਦੀ ਹੈ, ਰਾਤ ਨੂੰ ਕੱਪੜੇ ਬਾਹਰ ਮੈਂ ਛੱਡੇ ਵੀ ਹੈ ਨਹੀਂ ਜੀ ਕਦੇ। ਜੇ ਕਈ ਵਾਰੀ ਭੁੱਲੇ ਜਾਈਏ ਤਾਂ ਬੇਸ਼ੱਕ ਰਹਿ ਜਾਣ, ਨਹੀਂ ਤਾਂ ਮੈਂ ਲਾਹ ਕੇ ਅੰਦਰ ਲੈ ਜਾਂਦੀ ਹੁੰਦੀ ਹਾਂ ਜੀ ਰਾਤ ਨੂੰ, ਬਾਹਰ ਨਹੀਂ ਛੱਡੇ। ਸੁੱਕ ਜਾਂਦੇ ਨੇ ਜੀ ਪਤਲੇ, ਜੇ ਕੋਈ ਮੋਟਾ ਰਹਿ ਜਾਂਦਾ ਤਾਂ ਉਹਨੂੰ ਅੰਦਰ ਸੁੱਕਣਾ ਪਾ ਦਿੰਦੇ, ਸਵੇਰ ਨੂੰ ਸੁੱਕ ਜਾਂਦਾ।
ਇੱਥੇ ਹੁਣ ਕਰ ਲੈਂਦੇ ਹਾਂ ਜੀ ਤੜਕੇ ਦੀ ਤਿਆਰੀ। ਲਸਣ ਤੇ ਪਿਆਜ਼ ਛਿੱਲ ਲੂੰਗੀ, ਨਾਲ ਨਾਲ ਅੱਗ ਮਚਾ ਦਾਂਗੇ ਜੀ ਦਾਲ ਦੇ ਵਿੱਚ। ਪਾਣੀ ਮੈਂ ਪਹਿਲਾਂ ਪਾ ਦਿੱਤਾ ਸੀ ਗਰਮ ਕਰਕੇ। ਹੁਣ ਰਿੱਝ ਰਹੀ ਹੈ ਦਾਲ ਤੇ ਇੱਥੇ ਕੋਲੇ ਬਹਿ ਕੇ ਆਪਾਂ ਲਸਣ ਤੇ ਪਿਆਜ਼ ਛਿੱਲ ਲਾਂਗੇ, ਟਮਾਟਰ ਅੰਦਰ ਹੀ ਚੀਰ ਲਾਂਗੇ ਜੀ। ਅਜੇ ਅਦਰਕ ਨਹੀਂ ਪਾਉਂਦੇ ਹੈਗੇ, ਗਰਮੀ ਥੋੜ੍ਹੀ ਜਿਹੀ, ਥੋੜ੍ਹੇ ਦਿਨਾਂ ਤੋਂ ਬਾਅਦ ਫੇਰ ਲਿਆਉਣ ਲੱਗਾਂਗੇ ਜੀ ਅਦਰਕ। ਇਹਨਾਂ ਨੂੰ ਛਿੱਲ ਕੇ ਧੋ ਲੂੰਗੀ ਪਹਿਲਾਂ ਚੰਗੀ ਤਰ੍ਹਾਂ, ਫੇਰ ਕੱਟ ਕਰੂੰਗੀ ਜੀ ਬਾਅਦ ਦੇ ਵਿੱਚ। ਪਹਿਲਾਂ ਸਾਬਤਿਆਂ ਨੂੰ ਧੋ ਲਾਂਗੇ। ਸਮਾਨ ਇੱਥੇ ਤਿਆਰ ਕਰ ਲੈਂਦੇ ਹਾਂ ਜੀ। ਤੜਕਾ ਅੰਦਰ ਗੈਸ 'ਤੇ ਲਾ ਦੂੰਗੀ, ਨਾਲੇ ਦੁੱਧ ਧਰ ਲੂੰ ਕੋਲੇ, ਦੁੱਧ ਨੂੰ ਉਬਾਲੀ ਆ ਜੂਗੀ ਜੀ ਤੇ ਨਾਲ ਤੜਕਾ ਤਿਆਰ ਹੋ ਜੂ, ਨਾਲੇ ਆਟਾ ਗੁੰਨ ਦਾਂਗੇ ਜੀ। ਇਹ ਟਾਈਮ ਰਿੱਝਣ ਨੂੰ ਦਾਲ ਟਾਈਮ ਲੱਗਦਾ ਜੀ, ਇਹ ਰਿੱਝਣ ਨੂੰ ਦਾਲ ਹੌਲੀ ਹੌਲੀ ਬਣੀ ਜਾਊਗੀ, ਰਿੱਝੀ ਜਾਊਗੀ। ਹਜੇ ਜਦੋਂ ਰੋਟੀ ਬਣਾਵਾਂਗੇ ਫੇਰ ਲਾਹ ਕੇ ਲੈ ਜੂੰਗੀ ਜੀ ਅੰਦਰ। ਤੜਕਾ ਭੁੰਨ ਕੇ ਇਹਦੇ ਵਿੱਚ ਹੀ ਪਾ ਦੂੰਗੀ। ਇੱਥੇ ਸੇਕ ਤੇ ਪਈ ਰਹੂਗੀ, ਨਾਲੇ ਤਾਂ ਗਰਮ ਰਹੂਗੀ, ਨਾਲੇ ਹੋਰ ਰਿੱਝੀ ਜਾਊਗੀ। ਚੁੱਲ੍ਹੇ 'ਤੇ ਕੰਮ ਕਰਨਾ ਤਾਂ ਵਧੀਆ ਲੱਗਦਾ ਜੀ, ਪਰ ਅੰਦਰੋਂ ਸਮਾਨ ਚੱਕ ਕੇ ਲਿਆਉਣਾ ਪੈਂਦਾ, ਲੈ ਫੇਰ ਲੈ ਕੇ ਜਾਣਾ ਪੈਂਦਾ ਜੀ, ਉਹੀ ਔਖਾ ਲੱਗਦਾ ਬਸ, ਗੇੜੇ ਬਹੁਤ ਲੱਗਦੇ ਨੇ। ਹੁਣ ਤਾਂ ਬੈਠ ਕੇ ਆਰਾਮ ਨਾਲ ਹੋ ਜਾਂਦਾ ਹੈ। ਰਸੋਈ 'ਚ ਵੀ ਸਾਰਾ ਦਿਨ ਖੜ੍ਹੇ ਖੜ੍ਹੇ ਥੱਕ ਜਾਂਦੇ ਹਾਂ, ਸਾਰੇ ਕੰਮ ਖੜ੍ਹ ਕੇ ਕਰਨੇ ਹੁੰਦੇ ਨੇ। ਸਿਆਲ ਸਿਆਲ ਤਾਂ ਵਧੀਆ ਜੀ, ਨਾਲੇ ਗੈਸ ਦੇ ਉੱਤੇ ਰੋਟੀ ਸੇਕਦੇ ਹਾਂ ਆਪਾਂ, ਫਿਰ ਵੀ ਕਈ ਵਾਰੀ ਤੱਤੀ ਕਰੀ ਜਾਂਦੀ ਹੈ ਜੀ, ਕਦੇ ਕੋਈ ਕਾਹਲੀ ਹੁੰਦੀ ਆ ਤਾਂ ਰਾੜ ਲੈਂਦੇ ਹਾਂ ਜੀ ਗੈਸ 'ਤੇ ਡਾਇਰੈਕਟ। ਚੁੱਲ੍ਹੇ 'ਤੇ ਕੋਈ ਐਂ ਡਰ ਨਹੀਂ ਹੁੰਦਾ, ਚੁੱਲ੍ਹੇ ਦੇ ਵਿੱਚ ਰਾੜੀ ਹੋਈ ਰੋਟੀ 'ਤੇ ਸਵਾਦ ਵੀ ਵੱਧ ਲੱਗਦੀ ਹੈ। ਬਸ ਐਂ ਹੋ ਜਾਂਦਾ ਜੀ ਘੋਲ ਵੀ ਚਲੋ ਗੈਸ 'ਤੇ ਕਰ ਲੈਂਦੇ ਹਾਂ, ਅਤੇ ਸਵੇਰੇ ਸ਼ਾਮ ਨੂੰ ਮੱਝਾਂ ਦਾ ਕੰਮ ਹੁੰਦਾ ਉੱਧਰੋਂ ਅਤੇ ਉੱਧਰੋਂ ਚੁੱਲ੍ਹੇ ਦਾ ਹੁੰਦਾ ਜੀ, ਤਾਂ ਕਰਕੇ ਜਲਦੀ ਹੋ ਜਾਂਦੀ ਹੈ ਬਸ ਵੀ ਗੈਸ ਦੇ ਉੱਤੇ ਛੇਤੀ ਕਰ ਲਾਂਗੇ। ਚੁੱਲ੍ਹੇ ਦੇ ਉੱਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਇੱਕ ਜੇ ਤਾਂ ਇੱਥੇ ਰਸੋਈ ਹੋਵੇ ਜੀ, ਫਿਰ ਸਾਰਾ ਸਮਾਨ ਇੱਥੇ ਹੀ ਹੋਵੇ, ਫਿਰ ਤਾਂ ਟਾਈਮ ਹੋਰ ਵੀ ਘੱਟ ਲੱਗਦਾ। ਪਰ ਜਿੰਨੇ ਮਰਜ਼ੀ ਚੀਜ਼ਾਂ ਅੰਦਰੋਂ ਸੋਚ ਕੇ ਚੱਕ ਲਈਏ, ਫਿਰ ਵੀ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ ਜੀ। ਦੋ ਚਾਰ ਗੇੜੇ ਤਾਂ ਲੱਗ ਹੀ ਜਾਂਦੇ ਨੇ। ਜੇ ਆਪਾਂ ਸਾਰਾ ਦਾਲ ਸਬਜ਼ੀ ਰੋਟੀ ਵੀ ਇੱਥੇ ਬਣਾਉਂਦੇ ਹਾਂ, ਫਿਰ ਤਾਂ ਕਈ ਗੇੜੇ ਲੱਗ ਜਾਂਦੇ ਨੇ। ਅਤੇ ਤੜਕਾ ਲਾਉਂਗੀ ਕੱਟ ਕੇ ਜੀ, ਪਿਆਜ਼ ਕੱਟ ਲਾਂਗੇ, ਲਸਣ ਵੀ ਕੱਟ ਲਾਂਗੇ। ਇੱਥੇ ਲੱਗ ਗਈ ਸੀ ਜੀ ਮੈਂ ਕਣਕ ਇਕੱਠੀ ਕਰਨ, ਸੁੱਕੀ ਪਈ ਆ ਆਪਣੀ ਕਣਕ, ਇਹਨੂੰ ਥੈਲੇ ਦੇ ਵਿੱਚ ਪਾ ਦਾਂਗੇ। ਆਟਾ ਪਿਹਾਉਣ ਲਈ ਧੋਤੀ ਸੀ, ਕੱਲ੍ਹ ਪਾ ਦਿੱਤੀ ਹੈ ਜੀ ਥੈਲੇ 'ਚ ਤੇ ਅੱਜ ਮੀਂਹ ਆ ਗਿਆ। ਦੋ ਦਿਨ ਪਹਿਲਾਂ ਹੀ ਧੋਤੀ ਸੀ, ਸੁੱਕ ਗਈ ਹੈ ਕਣਕ ਆਪਣੀ।
ਇਹਦਾ ਆਟਾ ਪਿਹਾ ਲਾਂਗੇ। ਹੁਣ ਧੋ ਕੇ ਪਿਹਾ ਲਿਆ ਆਪਾਂ, ਦੀਵਾਲੀ ਤੱਕ ਆਪਣਾ ਇਹ ਚੱਲ ਜੂਗਾ ਜੀ। ਫਿਰ ਦੀਵਾਲੀ ਦੀਆਂ ਹੁਣ ਸਫਾਈਆਂ ਸ਼ੁਰੂ ਕਰਾਂਗੇ, ਤਾਂ ਕਰਕੇ ਆਪਾਂ ਪਹਿਲਾਂ ਧੋ ਕੇ ਆਟਾ ਇਹਦਾ ਪਿਹਾ ਲਾਂਗੇ। ਫਿਰ ਵਿੱਚ ਦੀ ਧੋਣੀ ਕਣਕ ਜੀ ਜਾਂ ਕੋਈ ਹੋਰ ਕੰਮ ਘਰ ਝਾੜਦੇ ਹਾਂ ਜਦੋਂ, ਫਿਰ ਔਖਾ ਲੱਗਦਾ। ਚੁੱਲ੍ਹੇ ਦਾ ਵੀ ਕਰਨਾ ਹੁੰਦਾ, ਮੱਝਾਂ ਦਾ ਵੀ ਕਰਨਾ ਹੁੰਦਾ ਜੀ, ਅਤੇ ਝਾੜ ਚੜਾਈ ਦਾ ਵੀ ਬਹੁਤ ਜ਼ਿਆਦਾ ਹੋ ਜਾਂਦਾ। ਦੀਵਾਲੀ ਦੇ ਬਹਾਨੇ ਨਾਲ ਐਂ ਹੋ ਜਾਂਦਾ ਵੀ ਚਲੋ ਘਰ ਦੀ ਸਾਫ਼ ਸਫਾਈ ਹੋ ਜਾਂਦੀ ਹੈ। ਤਿਉਹਾਰਾਂ ਦਾ ਹੁਣ ਅੱਗੇ ਵਾਲਾ ਚਾਅ ਤਾਂ ਨਹੀਂ ਹੈਗਾ ਜੀ, ਬਸ ਇੱਕ ਤਿਉਹਾਰ ਦੇ ਬਹਾਨੇ ਨਾਲ ਘਰ ਸਾਫ਼ ਹੋ ਜਾਂਦਾ। ਫਿਰ ਸਿਆਲ ਸਿਆਲ ਜ਼ਰੂਰਤ ਨਹੀਂ ਪੈਂਦੀ ਜੀ। ਗਰਮੀ ਦੇ ਵਿੱਚ ਹੀ ਜ਼ਿਆਦਾ ਗਰਦ ਆਉਂਦੀ ਹੈ, ਜ਼ਿਆਦਾ ਸਾਫ਼ ਸਫਾਈਆਂ ਕਰਨੀਆਂ ਪੈਂਦੀਆਂ ਨੇ। ਸਿਆਲ ਦੇ ਵਿੱਚ ਤਾਂ ਇੰਨੀ ਗਰਦ ਵੀ ਨਹੀਂ ਨਹੀਂ ਆਉਂਦੀ ਹੈਗੀ, ਤਰੇਲ ਪੈਣ ਲੱਗ ਜਾਂਦੀ ਹੈ, ਉਹਦੇ ਕਰਕੇ ਫਿਰ ਰੇਤਾ ਘੱਟ ਉੱਡਦਾ ਜੀ। ਗਰਮੀ ਦੇ ਵਿੱਚ ਤਾਂ ਹੀ ਪਤਾ ਹੀ ਨਹੀਂ ਲੱਗਦਾ ਹੈਗਾ, ਇੱਕ ਦਿਨ ਨਾ ਸਾਫ਼ ਕਰੀਏ ਸਮਾਨ ਨੂੰ, ਲੀਰ ਫੇਰੀਏ ਉੱਤੇ, ਤਾਂ ਦੂਸਰੇ ਦਿਨ ਇੰਨੀ ਇੰਨੀ ਗਰਦ ਚੜ੍ਹ ਜਾਂਦੀ ਹੈ। ਇਹ ਉੱਪਰ ਉੱਪਰੋਂ ਥੈਲੇ ਦੇ ਵਿੱਚ ਕਣਕ ਪਾ ਦਿੱਤੀ ਹੈ ਜੀ ਇਕੱਠੀ ਕਰਕੇ, ਥੱਲੇ ਵਾਲੇ ਦੇ ਵਿੱਚ ਇਹ ਝਾਰਨੀ ਨਾਲ ਝਾਰ ਕੇ ਫੇਰ ਪਾਉਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਗੁੱਲੀ ਡੰਡਾ ਜੀ, ਹੋਰ ਤਾਂ ਕੁਛ ਨਹੀਂ ਹੈਗਾ, ਥੋੜ੍ਹਾ ਥੋੜ੍ਹਾ ਜਿਹਾ ਹੀ ਹੈ। ਉਹ ਨੀਚੇ ਪੱਲੀ 'ਚ ਇਕੱਠਾ ਹੋ ਗਿਆ ਅਤੇ ਝਾਰ ਕੇ ਪਾ ਦਾਂਗੇ, ਇਹਦੇ ਨਾਲ ਨਿਕਲ ਜੂਗਾ ਜੀ ਸਾਰਾ। ਥੋੜ੍ਹੀ ਜਿਹੀ ਧੋਤੀ ਆਪਾਂ ਕਣਕ, ਅੱਧਾ ਕੁ ਥੈਲਾ, ਜ਼ਿਆਦਾ ਨਹੀਂ ਧੋਤੀ ਹੈਗੀ। ਦੀਵਾਲੀ ਤੋਂ ਬਾਅਦ ਫੇਰ ਧੋ ਲਾਂਗੇ ਜੀ ਦੁਬਾਰੇ ਹੋਰ, ਨਾਲੇ ਸਿਆਲ ਵਾਲੀ ਧੋ ਕੇ ਰੱਖ ਲਾਂਗੇ ਇੱਕ ਅੱਧਾ ਥੈਲਾ ਐਕਸਟਰਾ, ਨਾਲੇ ਪਿਹਾ ਲਾਂਗੇ ਆਟਾ ਇੱਕ ਥੈਲਾ। ਸਿਆਲ ਦੇ ਵਿੱਚ ਤਾਂ ਖਰਾਬ ਵੀ ਨਹੀਂ ਹੁੰਦਾ ਜੀ ਆਟਾ, ਜੇ ਜ਼ਿਆਦਾ ਵੀ ਪਿਹਾ ਲਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ ਵੀ ਖਰਾਬ ਹੋਊਗਾ। ਗਰਮੀ ਵਿੱਚ ਤਾਂ ਥੋੜ੍ਹਾ ਹੀ ਪਿਹਾਇਆ ਵਧੀਆ ਰਹਿੰਦਾ। ਇਸ ਸਾਲ ਤਾਂ ਮੀਂਹ ਬਹੁਤ ਜ਼ਿਆਦਾ ਪਏ ਨੇ, ਉਹਦੇ ਕਰਕੇ ਵੀ ਖਰਾਬ ਹੋਣ ਦਾ ਡਰ ਰਹਿੰਦਾ ਸੀ। ਇੱਕ ਵਾਰੀ ਆਪਾਂ ਹੋਰ ਥੋੜ੍ਹੀ ਪਿਹਾਵਾਂਗੇ, ਅਗਲੀ ਵਾਰੀ ਫਿਰ ਥੋੜ੍ਹਾ ਜਿਹਾ ਵੱਧ ਪਿਹਾ ਲਾਂਗੇ ਜੀ, ਜਿੰਨਾ ਕੁ ਆਪਣੀ ਢੋਲੀ ਦੇ ਵਿੱਚ ਪੈ ਜੇ। ਇਸ ਤੋਂ ਬਾਅਦ ਫਿਰ ਲਾਉਂਗੀ ਜੀ ਤੜਕਾ ਦਾਲ ਨੂੰ। ਪਹਿਲਾਂ ਇਹਨੂੰ ਚੱਕ ਦਿੰਦੇ ਹਾਂ ਜੀ, ਧੁੱਪ ਚਲੀ ਗਈ ਸੀ ਜੀ ਇੱਥੋਂ ਤਾਂ, ਕਣਕ ਕੋਲੋਂ ਤਾਂ, ਪਰ ਉੱਧਰ ਪਰਾਂ ਵਿਹੜੇ ਦੇ ਵਿੱਚ ਹੈਗੀ ਸੀ ਹਜੇ। ਪੰਜ ਵੱਜਣ ਵਾਲੇ ਸੀਗੇ ਇੱਥੇ। ਤੜਕਾ ਲਾ ਕੇ ਦਾਲ ਨੂੰ ਫਿਰ ਧਾਰਾਂ ਚੋ ਲਿਆਵਾਂਗੇ ਜੀ। ਝਾੜ ਕੇ ਪਾ ਦਿੰਦੇ ਆਪਾਂ, ਪੱਲੀ ਝਾੜ ਕੇ ਤਹਿ ਲਾ ਕੇ ਰੱਖ ਦਾਂਗੇ। ਸਾਰੇ ਕੰਮਾਂ ਵੱਲ ਹੀ ਧਿਆਨ ਦੇਣਾ ਪੈਂਦਾ ਜੀ ਇਕੱਲੇ ਜਾਣੇ ਨੂੰ ਤਾਂ। ਚਲੋ ਚੱਲ ਹੀ ਹੈ ਸਾਰਾ ਦਿਨ।
ਤੜਕਾ ਲਾ ਦਿੰਦੀ ਹਾਂ ਜੀ ਦਾਲ ਨੂੰ। ਘਿਓ ਹੀ ਪਾਇਆ ਆਪਾਂ ਤੜਕੇ ਦੇ। ਲਸਣ ਪਾ ਕੇ ਥੋੜ੍ਹਾ ਜਿਹਾ ਜੀਰਾ ਪਾ ਦਿੰਦੇ ਹਾਂ ਨਾਲ। ਘਿਓ ਜ਼ਿਆਦਾ ਗਰਮ ਸੀਗਾ, ਤਾਂ ਕਰਕੇ ਪਹਿਲਾਂ ਲਸਣ ਪਾ ਦਿੱਤਾ। ਲੂਣ ਮਿਰਚ ਸਾਰਾ ਦਾਲ 'ਚ ਪਾਇਆ ਹੋਇਆ। ਇੱਕ ਟਮਾਟਰ ਪਾ ਦਿੰਦੇ ਹਾਂ ਜੀ। ਇਹ ਟਮਾਟਰ ਵੀ ਪਾਤਾ ਜੀ ਕੱਟ ਕੇ। ਤੇ ਨਾਲ ਇੱਥੇ ਮੈਂ ਗੁੰਨੂੰਗੀ ਆਟਾ, ਛਾਣ ਕੇ ਰੱਖ ਲੈਂਦੀ ਆਟਾ। ਤੇ ਇੱਧਰ ਧਰਿਆ ਹੋਇਆ ਜੀ ਦੁੱਧ ਉਬਾਲ ਜਾਣਗੇ। ਫਟਾਫਟ ਆਟਾ ਗੁੰਨ ਕੇ ਰੱਖ ਦਿੰਦੀ ਹਾਂ। ਤੜਕੇ ਦੇ ਵਿੱਚ ਮੇਥੀ ਪਾ ਦਿੰਦੀ ਹਾਂ, ਦਾਲ ਦੇ ਵਿੱਚ ਨਹੀਂ ਪਾਈ ਦਾਲ ਮੇਥੀ। ਹੁਣ ਤੜਕੇ ਦੇ ਵਿੱਚ ਪਾ ਦਿੰਦੀ ਹਾਂ ਥੋੜ੍ਹੀ ਜਿਹੀ। ਹੁਣ ਤਾਂ ਨਵੀਂ ਮੇਥੀ ਲਾਉਣ ਦਾ ਟਾਈਮ ਆ ਗਿਆ ਜੀ। ਬਾੜੀ ਲਾਵਾਂਗੇ ਫਿਰ ਤਾਂ ਹਰਾ ਧਨੀਆ ਮੇਥੀ ਸਾਰਾ ਕੁਛ ਤੋੜ ਕੇ ਪਾਇਆ ਜਾਂਦਾ, ਜਿਹੜੀ ਚੀਜ਼ ਵੀ ਆਪਾਂ ਪਾਉਣੀ ਹੈ। ਸਿਆਲ 'ਚ ਤਾਂ ਫਿਰ ਵੱਧ ਧਨੀਆ ਹੀ ਚੱਲਦਾ ਜੀ, ਹਰਾ ਧਨੀਆ ਤੋੜ ਕੇ ਪਾ ਲੈਂਦੇ। ਇੱਥੇ ਤੜਕਾ ਤਿਆਰ ਕਰਕੇ ਆਪਾਂ ਲੈ ਆਏ ਜੀ। ਹੁਣ ਇਹਦੇ ਵਿੱਚ ਪਾ ਲਾਂਗੇ ਦਾਲ ਦੇ। ਥੋੜ੍ਹੀ ਜਿਹੀ ਅੱਗ ਹੋਰ ਮਚਾ ਲਾਂਗੇ, ਥੋੜ੍ਹਾ ਜਿਹਾ ਟਾਈਮ ਹੋਰ ਰਿੱਝੀ ਜਾਊਗੀ ਜੀ। ਇੱਥੇ ਟਾਈਮ ਹੋ ਗਿਆ ਸੀ ਜੀ, ਸ਼ਾਇਦ ਸਵਾ ਕੁ ਛੇ ਦਾ ਹੋ ਗਿਆ ਸੀ, ਥੋੜ੍ਹਾ ਹਨੇਰਾ ਹੋ ਗਿਆ ਸੀ ਬਾਹਰ, ਲਾਈਟਾਂ ਲੱਗ ਗਈਆਂ ਸੀ। ਅਤੇ ਇਹ ਆਪਣੇ ਪਿੰਡ ਹੋ ਰਹੀਆਂ ਨੇ ਜੀ ਖੇਡਾਂ। ਇਹ ਆਵਾਜ਼ ਸੁਣਦੀ ਹੋਊਗੀ ਤੁਹਾਨੂੰ ਵਿੱਚ, ਖੇਡਾਂ ਦੀ ਆਵਾਜ਼ ਆ ਰਹੀ ਹੈ ਜੀ ਵਿੱਚ।
ਟਮਾਟਰ, ਪਿਆਜ਼ ਤੇ ਲਸਣ ਦਾ ਤੜਕਾ ਲਾਇਆ ਆਪਾਂ, ਜੀਰਾ ਪਾ ਦਿੱਤਾ ਸੀ ਵਿੱਚ। ਬਿਲਕੁਲ ਘੁਲ ਗਈ ਸੀ ਦਾਲ, ਘੋਟਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ ਚੁੱਲ੍ਹੇ ਤੇ। ਜ਼ਿਆਦਾ ਟਾਈਮ ਪਕਾਈ ਜਾਂਦੇ ਜੀ ਆਪਾਂ, ਅੱਗ ਮਚਾ ਦਿੰਦੇ ਹੋਰ, ਉਹਦੇ ਨਾਲ ਬਿਲਕੁਲ ਹੀ ਘੁਲ ਜਾਂਦੀ ਹੈ। ਤੇ ਅੱਗ ਆਪਾਂ ਹੋਰ ਮਚਾ ਦਿੰਦੇ ਇੱਕ ਵਾਰੀ, ਉਸ ਤੋਂ ਬਾਅਦ ਫੇਰ ਨਹੀਂ ਮਚਾਉਂਦੇ ਹੈਗੇ ਜੀ ਬਸ। ਫੇਰ ਲਾਹ ਕੇ ਅੰਦਰ ਲੈ ਜੂੰਗੀ ਜੀ। ਅੱਗ ਮਚਾ ਦਿੰਦੇ ਹਾਂ ਜੀ, ਕਈ ਵਾਰੀ ਬੁਝ ਜਾਂਦੀ ਨੇ, ਫਿਰ ਬਹੁਤ ਔਖੀ ਮੱਚਦੀ ਹੈ। ਫੂਕਾਂ ਮਾਰਦੇ ਨੇ, ਫੂਕਾਂ ਬਹੁਤ ਮਾਰਨੀਆਂ ਪੈਂਦੀਆਂ ਨੇ। ਫਿਰ ਕਾਗਜ਼ ਲਾ ਕੇ ਮਚਾ ਦਿੱਤੀ ਸੀ ਜੀ। ਇੰਨਾ ਕੁ ਹਨੇਰਾ ਹੋ ਗਿਆ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਆਏ ਨੇ ਪਹਿਲੀ ਵਾਰੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਬੈਠਾ ਆਪਣਾ ਸੈਮੀ ਇੱਥੇ, ਤੇ ਲਾਈਟ ਲਾ ਦਿੰਦੇ ਆ ਜੀ। ਹਨੇਰਾ ਹੋ ਗਿਆ ਬਾਹਰ, ਕੈਮਰੇ 'ਚ ਘੱਟ ਹੋਇਆ ਦਿਖਦਾ, ਮਤਲਬ ਉਹ ਵੱਧ ਹਨੇਰਾ। ਹੀ ਲਾਈਟ ਲਾ ਦਿੱਤੀ ਹੈ ਜੀ ਆਪਾਂ। ਮਿਲਦੇ ਹਾਂ ਜੀ ਹੋਰ ਵੀਡੀਓ।